ਹਾਂ ਵੀ ਕਿਸਾਨ ਭਰਾਵੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੁਹਾਨੂੰ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ, ਪੰਜ ਸੱਤ ਦਿਨ ਹੋ ਗਏ ਬਈ ਖਨੌਰੀ ਬਾਰਡਰ ਤੇ ਡੱਲੇਵਾਲ ਸਾਹਿਬ ਬੈਠਿਆ ਧਰਨੇ ਤੇ। ਵਿੱਚ ਬੰਦਿਆਂ ਨੇ ਕਮੈਂਟ ਸੀਗੇ ਥੱਲੇ ਬਈ ਉਹ ਸਾਥੋਂ ਕਿਹੜਾ ਪੁੱਛ ਕੇ ਬੈਠਾ ਸੀ, ਚਾਹੇ ਤੁਸੀਂ ਕਿਹੜਾ ਬਾਗੇ। ਅਸੀਂ ਬਈ ਡਕੌਂਦਾ ਜਥੇਬੰਦੀ ਨਾਲ ਸੰਬੰਧਿਤ ਆ, ਪਹਿਲਾਂ ਵੀ ਦੱਸਿਆ ਫੂਲੇ ਵਾਲੇ ਤੋਂ। ਆ ਬਾਈ ਤੰਬੂ ਦਿਖਾ ਦੇ, ਆ ਗੱਡ ਗੱਡ ਦੇ ਝੰਡੇ। ਤੇ ਜਥੇਬੰਦੀਆਂ ਨੂੰ ਇਹ ਬੇਨਤੀ ਆ ਬਈ ਸੋਥੋਂ ਲੋਕ ਬਾਗੀ ਹੋਣ ਲੱਗ ਗਿਆ। ਨਾਲ ਗੱਡੀ ਉਗਰਾਹਾਂ ਵਾਲਿਆਂ ਦੀ ਖੜੀ ਆ, ਦੇਖ ਲਓ, ਉਗਰਾਹਾਂ ਵਾਲੇ ਰਾਤ ਆਏ ਆ ਇਹ। ਤੇ ਹੁਣ ਗੱਲ ਮੈਂ ਬਾਹਲੀ ਕਰਦਾ ਨਹੀਂ, ਆਪਾਂ ਸਾਰੇ ਜਥੇਬੰਦੀਆਂ ਦਾ ਸਤਿਕਾਰ ਕਰਦੇ ਆ। ਗੱਲ ਭਰਾਵੋ ਇਹ ਆ ਬਈ ਡੱਲੇਵਾਲ ਸਾਹਿਬ ਤਾਂ ਜਿਹੜੀ ਜਿੱਤ ਆ ਉਹਦਾ ਪ੍ਰਾਪਤ ਕਰ ਗਏ, ਭਾਵੇਂ ਉਹ ਸ਼ਹੀਦ ਹੋ ਜਾਣ ਤੇ ਭਾਵੇਂ ਉਹ ਪਹਿਲਾਂ ਜਿੱਤ ਜਾਣ, ਉਹ ਤਾਂ ਜਿੱਤ ਗਏ ਬਾਈ। ਇਸ ਇਸ ਗੱਲ 'ਚ ਨਾ।